ਅੱਜ ਮਸ਼ੀਨ ਕੋਲ ਤਾਂ ਨਹੀਂ ਪਹੁੰਚਿਆ ਹੋਇਆ ਬਾਈ, ਸਵੇਰੇ ਸਵੇਰੇ ਹਸਪੀਟਲ ਜ਼ਰੂਰ ਪਹੁੰਚਣਾ ਪੈ ਗਿਆ ਹੈ ਮਨਦੀਪ ਬਾਈ। ਬਾਈ ਕਈ ਨਾ ਇੱਕ ਦਿਨ ਮੋਟਰਸਾਈਕਲ ਤੇ ਜਾਂਦਾ ਜਾਂਦਾ ਪੱਥਰਾਂ ਵਾਲਾ ਰਸਤਾ ਦਾ ਪਤਾ ਨਹੀਂ ਮੋਟਰਸਾਈਕਲ ਤੇ ਝਟਕਾ ਆਇਆ ਜਾਂ ਵੱਜਿਆ, ਪੱਥਰ ਜਿਹਾ ਚੜਿਆ, ਉਦੋਂ ਦਾ ਹੀ ਮੈਂ ਇੰਨਾ ਔਖਾ ਮੈਂ ਹੈਂ ਬਹੁਤ ਔਖਾ ਤਾਂ ਬਾਈ, ਢੂਹੀ ਤੇ ਇੰਨਾ ਔਖਾ ਤਾਂ ਨਾ ਵੀ ਪੁੱਛੋ ਨਾ ਕੁਛ।
ਉਦੋਂ ਵੀ ਕਿਹਾ ਸੀ, ਕਿਹਾ ਸੀ ਉਦੋਂ ਵੀ ਇਹੀ ਕੰਮ।
ਬਾਈ ਅੱਜ ਆਪਣਾ ਮਨਦੀਪ ਬਾਈ ਕਹਿੰਦਾ ਚੱਲ ਤੈਨੂੰ ਲੈ ਕੇ ਚੱਲਾਂ। ਹੈਂ ਨਹੀਂ ਮੈਂ ਆਉਣਾ ਵੀ ਨਹੀਂ ਤੂੰ ਨਾ ਆਉਂਦਾ।
ਤੇ ਮੈਂ ਆਪੇ ਮੁੜਕ ਤੇ
ਅੱਜ ਐਕਸਰਾ ਉਕਸਰਾ ਕਰਾ ਕੇ ਹੁਣ ਹਸਪਤਾਲ 'ਚ ਦਵਾਈ ਲੈ ਕੇ ਚੱਲੇ ਆ। ਮੈਂ ਕਹਿੰਦਾ ਮੈਂ ਢੂਹੀ ਦਾ ਇੰਨਾ ਔਖਾ ਤਾਂ ਬਾਈ, ਮੋਟਰਾਂ ਤੇ ਫਿਰਨਾ ਤੁਰਨਾ ਬੜਾ ਔਖਾ ਹੋਇਆ ਤਾਂ। ਬਾਕੀ ਡਾਕਟਰ ਬੜਾ ਵਧੀਆ, ਡਾਕਟਰ ਸਾਹਿਬ ਨੇ ਇਲਾਜ ਕਰਿਆ ਹਨਾ। ਦਿਖਾਉਂਦੇ ਆ ਤੁਹਾਨੂੰ ਹਸਪੀਟਲ। ਹਸਪੀਟਲ ਹੈ ਸੀਤਾਪੁਰਾ, ਵਧੀਆ ਡਾਕਟਰ ਆ, ਬਹੁਤ ਵਧੀਆ ਡਾਕਟਰ ਨੇ ਦਵਾਈ ਦਵਾਈ ਐਨ ਵਧੀਆ ਦਿੱਤੀ ਆ। ਆਹ ਹਸਪਤਾਲ ਆ,
ਆਹ ਸਾਰੇ ਹਸਪੀਟਲ ਇੱਥੇ ਰਹਿਣਾ ਨਿੰਦਰ।
ਸਾਰੇ ਹਸਪਤਾਲ ਹੀ ਇੱਧਰ ਨੂੰ ਇਹ। ਨਹੀਂ ਵਧੀਆ ਡਾਕਟਰ, ਵਧੀਆ ਯਾਰ ਬੰਦਾ। ਐਕਸਰਾ ਦੇ ਲਾ ਸਪੀਡ, ਪੰਜ ਮਿੰਟ ਚ ਐਕਸਰਾ ਕਰਕੇ ਦੇਤਾ ਹਨਾ।
Sorry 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 sorry.
ਹਾਂ, ਕਹਿੰਦਾ ਮੋਟਰਸਾਈਕਲ ਤੇ ਨਹੀਂ ਬਹਿਣਾ ਹੈਗਾ ਹਫਤਾ।
ਤੈਨੂੰ ਮੈਂ ਉਦੋਂ ਕਹਿੰਦਾ ਮੈਂ ਨਿੰਦਰ ਤੇਰੇ ਪੰਗਾ ਪੁੱਤ ਤੈਨੂੰ ਤਾਂ
ਨਹੀਂ ਕਹਿੰਦਾ ਮੋਟਰਸਾਈਕਲ ਤੇ ਹਫਤਾ ਨਹੀਂ ਬਹਿਣਾ। ਮੈਂ ਕਿਹਾ ਠੀਕ ਆ, ਮੈਂ ਭਜਨ ਨੂੰ ਕਹਿ ਦਿੰਦੇ ਆ। ਬਾਕੀ ਬਾਜ਼ਾਰ
ਇਹ ਮੈਦਾਨ ਵਧਣ ਤੇ ਆ ਭੈਣ ਚੋਦ ਗੋੜੀ।
ਘੋੜੀ ਉਠਾਓ, ਘੋੜੀ ਸਟੈਂਡ ਨੂੰ ਘੋੜੀ ਕਹਿੰਦੇ ਆ ਇਹ। ਡਾਕਟਰ ਨੇ ਇਲਾਜ ਆ ਨਾ ਬੜਾ ਵਧੀਆ ਕਰਿਆ, ਬਹੁਤ ਵਧੀਆ ਬੰਦਾ, ਗੱਲਬਾਤ ਤਰੀਕੇ ਨਾਲ ਸਮਝੀ।
ਉਹ ਕੁੜੀ ਦੇਖੇ ਨਾ ਆਪਣੀ ਕਹਿੰਦੀ ਪੰਜਾਬ
ਹਾਂ ਦੇ ਲਾ, ਕਹਿੰਦੀ ਕੁੜੀ ਆਪਾਂ ਪੰਜਾਬੀ ਸਮਝਦੀ, ਕਹਿੰਦੀ ਅੰਮ੍ਰਿਤਸਰ ਕੇ ਹੋ? ਮੈਂ ਕਿਹਾ ਹਾਂ। ਕਹਿੰਦੀ ਹਮ ਗੁਰੂ ਵਾਹਿਗੁਰੂ ਕੋ ਮੰਨਦੇ ਆ, ਵਾਹਿਗੁਰੂ ਨੂੰ ਮੰਨਦੇ ਆ ਬਾਈ।
ਕਹਿੰਦੇ ਵਾਹਿਗੁਰੂ ਕੋ ਮਾਨਤੇ ਆ।
ਜਿਹੜੀ ਨਰਸ ਸੀ ਨਾ ਉੱਥੇ, ਕਹਿੰਦੀ ਅਸੀਂ ਵਾਹਿਗੁਰੂ ਨੂੰ ਮੰਨਦੇ ਆ। ਵਾਕਈ ਬਾਈ ਹੈਗੇ ਆ ਵਿੱਚ ਬਹੁਤ ਲੋਕ ਆਪਣੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਆ ਜਿਹੜੇ ਹਨਾ।
ਨਹੀਂ ਕਹਿੰਦੇ ਜਿਹੜੇ ਸਿੰਧੀ ਲੋਕ ਨਾ, ਸਿੰਧੀ ਲੋਕ ਉਹ ਗੁਰੂ ਘਰ ਨੂੰ ਬਹੁਤ ਮੰਨਦੇ ਆ।
ਹਾਂ ਬਹੁਤ ਮੰਨਦੇ ਆ। ਤੇ ਲਾ ਕੁੜੀ ਨੇ ਜਿਹੜੇ ਕਹਿ ਤਾ ਨਰਸ ਨੇ, ਕਹਿੰਦੀ ਆਪ ਅੰਮ੍ਰਿਤਸਰ ਸੇ ਹੋ? ਮੈਂ ਕਿਹਾ ਹਾਂ ਜੀ। ਕਹਿੰਦੀ ਹਮ ਵਾਹਿਗੁਰੂ ਕੋ ਮਾਨਤੇ ਹੋ, ਗੋਲਡਨ ਟੈਂਪਲ ਅੰਮ੍ਰਿਤਸਰ ਗਏ ਆ ਕਹਿੰਦੀ ਅਸੀਂ ਨਾ। ਹਾਂ ਬੜਾ ਵਧੀਆ ਹੋ ਗਿਆ ਇਲਾਜ, ਚਲੋ ਸਾਂਭ ਲਿਆ ਟਾਈਮ, ਜੇ ਥੋੜਾ ਲੇਟ ਹੋ ਜਾਂਦੇ ਫੇਰ ਅਲਝ ਜਾਣਾ ਤਾਂ ਕੰਮ ਆ ਨਾ। ਲਓ ਜੀ ਬਾਈ ਪਹੁੰਚ ਗਏ ਅੱਡੇ ਤੇ ਡਾਕਟਰ ਕੋਲ ਜਾ ਕੇ। ਵੀ ਨਾ ਬਾਈ ਪਤਾ ਨਹੀਂ ਕੀ ਚੱਕਰ ਆ ਨਾ ਯਾਰ, ਨਾ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ ਵੀ ਜਦੋਂ ਆਪਣੇ ਹੜ੍ਹ ਆਏ ਤੇ ਨਾ, ਜਦੋਂ ਉਹ ਟਾਈਮਾਂ ਦੇ ਵਿੱਚ ਨਾ ਪਾਣੀ ਦਾ ਲੰਗਰ ਲੈ ਕੇ ਗਏ ਤੇ ਤਾਂ ਡਾਲੇ 'ਤੇ ਬੈਠਾ ਤਾ ਟਰਾਲੀ ਦੇ ਉੱਪਰ। ਬਸ ਡਾਲੇ 'ਤੇ ਬੈਠਾ ਤਾਂ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਡਾਲੇ ਨੂੰ ਝੂ ਟੋਏ ਦੇ ਵਿੱਚ ਗਿਰੀ ਟਰਾਲੀ ਤਾਂ ਗਿਰਨੇ ਗੈਲ ਝੂਟਾ ਜਿਹਾ ਵੱਜਿਆ ਤਾ ਹੱਡੀ ਨੂੰ, ਵੀ ਇਹ ਜਿਹਾ ਝੂਟਾ ਵੱਜ ਜਾ ਤਾਂ ਮੌਕੇ ਪਰ ਤਾਂ ਇਹਨੇ ਕਰਿਆ ਦਰਦ। ਉਹਦੇ ਬਾਅਦ ਮੈਂ ਦਵਾਈ ਦਵੂਈ ਲੱਤੀ, ਚਲੋ ਹੋ ਗਿਆ ਠੀਕ। ਉਹਦੇ ਬਾਅਦ ਹੁਣ ਵਿੱਚ ਨੂੰ ਤਾਂ ਰਿਹਾ ਠੀਕ, ਉਰੇ ਆ ਕੇ ਫੇਰ ਇੱਕ ਦਿਨ ਯਾਰ ਪਤਾ ਨਹੀਂ ਕੀ ਚੱਕਰ, ਮੈਂ ਕਿਹਾ ਯਾਰ ਇੰਨਾ ਕੀ ਹੈ। ਡਾਕਟਰ ਨੇ ਫਿਰ ਦੱਸਿਆ ਕੱਲ੍ਹ, ਕਹਿੰਦਾ ਵੀ ਮੋਟਰਸਾਈਕਲ ਦੀ ਸੀਟ 'ਤੇ ਜਾਂ ਹੋਰ ਚੀਜ਼ 'ਤੇ ਨਹੀਂ ਬਹਿਣਾ ਹੈਗਾ, ਵੀ ਰੈਸਟ ਕਰ। ਮੈਂ ਕਿਹਾ ਯਾਰ ਰੈਸਟ ਹੁਣ ਕੰਮ ਦਾ ਟਾਈਮ ਆ ਨਾ, ਚਲੋ ਪੰਜ ਸੱਤ ਦਿਨ ਮੈਂ ਦਸ ਮਹੀਨਾ ਜਿਹੜਾ ਦਰਦ ਹੋਰ ਝੱਲ ਲੈਂਦੇ ਆ ਜੇ ਮਾੜਾ ਮੋਟਾ। ਵੈਸੇ ਉਹਨੂੰ ਦਵਾਈ ਤਾਂ ਦਿੱਤੀ ਆ, ਕੱਲ੍ਹ ਦਾ ਤਾਂ ਆਰਾਮ ਆ ਪੂਰਾ, ਇੱਕ ਪਰਸੈਂਟ ਵੀ ਪਤਾ ਵੀ ਨਹੀਂ ਲੱਗਿਆ ਹੈ ਨਾ ਵੀ ਇਹ ਚੀਜ਼ ਹੋਈ ਹੋਈ ਜਾਂ ਨਹੀਂ ਹੋਈ। ਮੈਂ ਆਰਾਮ ਤਾਂ ਡਾਕਟਰ ਸਾਹਿਬ ਤੁਹਾਨੂੰ ਪਤਾ ਹੀ ਆ ਨਾ, ਕੰਮ ਕਰਨਾ ਯਾਰ, ਆਰਾਮ ਰੂਮ ਕਿੱਥੇ ਸਾਡੇ ਕਰਮਾਂ 'ਚ ਨਾ ਹੋਣਾ ਹੀ ਐਵੇਂ ਤੁਹਾਨੂੰ ਕਹੀਏ। ਕੰਮ ਵਾਲੇ ਬੰਦੇ ਦਾ ਬਈ ਕਿੱਥੇ ਬੈਠ ਹੁੰਦਾ ਹਨਾ। ਫਿਰ ਕੱਲ ਦੀ ਦਿਹਾੜੀ ਰੈਸਟ ਕਰੀ, ਤਿੰਨ ਚਾਰ ਘੰਟੇ ਹੀ ਬਹਿਣਾ। ਮੈਨੂੰ ਤਾਂ ਐ ਹੋ ਗਿਆ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਬੈਠੇ ਨੂੰ ਮੈਨੂੰ। ਤੇ ਮੈਂ ਕਿਹਾ ਨਹੀਂ, ਭਜਨ ਬਾਈ ਨੂੰ ਅੱਜ ਕਿਹਾ, ਮੈਂ ਕਿਹਾ ਤੂੰ ਮੋਟਰ ਚਲਾ, ਮੈਂ ਤੀਵੀਆਂ ਵਾਂਗੂ ਬਹਿਣਾ ਪਿੱਛੇ ਇੱਕ ਸਾਈਡ ਨੂੰ ਲੱਤਾਂ ਕਰਕੇ, ਵੀ ਚੱਲ ਉੱਕਣਾ ਬਚਾ ਕੇ ਹੌਲੀ ਹੌਲੀ ਆ ਗਏ। ਖੇਤ 'ਚ ਪਹੁੰਚ ਗਏ ਉਰੇ ਹੁਣ ਜਿੱਥੇ ਮਸ਼ੀਨ ਚੱਲਣੀ ਆ ਆਪਣੀ। ਬਾਕੀ ਮਨਦੀਪ ਬਾਈ ਨੂੰ ਫੋਨ ਲਾਇਆ ਜਦ, ਮੈਂ ਕਿਹਾ ਆ ਵੀ ਚੱਲੀ ਯਾਰ, ਮੈਂ ਤਾਂ ਬਹੁਤ ਔਖਾ। ਕਈ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ, ਜਾਇਆ ਨਹੀਂ ਹੁੰਦਾ ਤਾਂ। ਫਿਰ ਜਾ ਕੇ ਜਿਹੜੀ ਆਪਣੇ ਢੁੱਡਰੀ ਕਹਿੰਦੇ ਆ, ਢੁੱਡਰੀ ਆਪਾਂ ਇਹਨੂੰ, ਮਨਦੀਪ ਬਾਈ ਤੇ ਪਤਾ ਲੱਗਾ ਢੁੱਡਰੀ, ਕਹਿੰਦਾ ਢੁੱਡਰੀ ਗਿ- ਗਿਰ ਗਈ ਤੇਰੀ। ਐਕਸਰਾ ਕਰਿਆ ਡਾਕਟਰ ਨੇ, ਐਕਸਰਾ ਕਰਨ ਤੋਂ ਬਾਅਦ ਚੈੱਕ ਚੁੱਕ ਕਰਿਆ ਹਨਾ, ਕਹਿੰਦਾ ਵੀ ਕੁਰਸੀ ਤੇ ਨਹੀਂ ਬਹਿਣਾ, ਮੋਟਰਾਂ ਦੀ ਸੀਟ ਤੇ ਨਹੀਂ ਬਹਿਣਾ, ਬਸ ਐ ਕੋਡਾ ਜਾਊਗੇ ਬਹਿਣਾ ਵੀ ਐ ਸਿੱਧਾ ਨਹੀਂ, ਪਿੱਛੇ ਨੂੰ ਹੋ ਕੇ ਨਹੀਂ ਬਹਿਣਾ। ਮੈਂ ਕਿਹਾ ਠੀਕ ਆ। ਬਾਕੀ ਆਰਾਮ ਆ ਬਾਈ, ਡਾਕਟਰ ਦੀ ਸੋਚ ਆ ਜਿਹੜੀ ਬਹੁਤ ਵਧੀਆ ਸੋਚ ਤੀ। ਮੈਂ ਕਹਿੰਦਾ ਵੀ ਜਮੀ ਨਜ਼ਾਰਾ ਲਿਆ ਤਾਂ ਕੱਲ ਦੇ, ਅੱਜ ਰਾਤ ਨੂੰ ਜਮੀ ਨਹੀਂ ਪਤਾ ਲੱਗਿਆ ਹੈਗਾ। ਬਾਕੀ ਮਾਲਕ ਦੀ ਮੌਜ ਆ ਨਾ, ਜੋ ਦੁੱਖ ਕਰਮਾਂ 'ਚ ਲਿਖਿਆ ਹੋਇਆ ਉਹ ਤਾਂ ਭੋਗਣਾ ਹੀ ਆ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਸਾਡੀ ਛੋਟੀ ਜਿਹੀ ਸੀ ਬਸ ਇਹ। ਮਿਲਦੇ ਆ ਫਿਰ ਹੁਣ ਕਿਸੇ ਅਗਲੀ ਵੀਡੀਓ 'ਚ, ਕੰਬਾਈਨ ਵਾਲੀ ਵੀਡੀਓ 'ਚ। ਤਾਂ ਰੱਬ ਰਾਖਾ।